ਜਾਰੀ ਕਰਿਆ ਨਗਰ ਕੌਂਸਲ ਵੱਲੋਂ, ਇਹਦਾ ਆਪਾਂ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਨਾ ਕਰ ਵੀ ਰਹੇ ਹਾਂ, ਇਹਦਾ ਅਸਰ ਵੀ ਹੋ ਰਿਹਾ। ਰਾਤ ਤੁਹਾਨੂੰ ਕਈਆਂ ਨੂੰ ਨਹੀਂ ਪਤਾ ਹੋਣਾ, ਪੂਰੇ ਬਾਜ਼ਾਰ ਦੇ ਵਿੱਚ ਕਾਲੀਆਂ ਝੰਡੀਆਂ ਲਗਾਈਆਂ ਗਈਆਂ ਸੀ ਤਾਂ ਕਿ ਜਦੋਂ ਇਹ ਸਵੇਰੇ ਦਫ਼ਤਰ ਚ ਆਉਣ, ਇਹਨਾਂ ਨੂੰ ਪਤਾ ਲੱਗੇ ਵੀ ਦੁਕਾਨਦਾਰ ਰੋਸ ਪ੍ਰਦਰਸ਼ਨ ਕਰਨ ਲੱਗੇ ਨੇ। ਪਰੰਤੂ ਇਹਨਾਂ ਨੇ ਇਸ ਤੋਂ ਬੁਖਲਾਹਟ ਦੇ ਵਿੱਚ ਆ ਕੇ ਤਕਰੀਬਨ ਰਾਤ ਨੂੰ ਬਾਰਾਂ ਇੱਕ ਵਜੇ ਸਾਰੀਆਂ ਝੰਡੀਆਂ ਲਹਾਈਆਂ ਗਈਆਂ ਨੇ ਤਾਂ ਕਿ ਕਿਸੇ ਨੂੰ ਬਾਹਰ ਮੀਡੀਆ ਰਾਹੀਂ ਬਾਹਰ ਗੱਲ ਨਾ ਪਹੁੰਚੇ ਵੀ ਦੁਕਾਨਦਾਰ ਵਿਰੋਧ ਕਰ ਰਹੇ ਨੇ। ਜਿਹੜਾ ਨਗਰ ਕੌਂਸਲ ਵੱਲੋਂ ਇਹ ਦਾਤਰਸ਼ਾਹੀ ਫਰਮਾਨ ਜਾਰੀ ਕਰਿਆ, ਇਸ ਨੂੰ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦਿੱਤਾ ਜਾਵੇਗਾ, ਚਾਹੇ ਉਹ ਧਰਨੇ ਮੁਜ਼ਾਹਰੇ ਕਰਨੇ ਪੈਣ, ਚਾਹੇ ਕਾਨੂੰਨੀ ਲੜਾਈ ਕਰਨੀ ਪਵੇ, ਉਹ ਆਪਾਂ ਲੜਾਂਗੇ, ਪਰ ਆਪਣੀ ਜਿੱਤ ਤਦ ਹੀ ਹੈ ਜਦੋਂ ਆਪਾਂ ਇੱਕ ਹੋਵਾਂਗੇ। ਇੱਕ ਵਿਸ਼ੇਸ਼ ਧਿਆਨ ਰੱਖਿਓ ਵੀ ਪਿੱਛੋਂ ਕੋਈ ਗਦਾਰੀ ਨਾ ਕਰੇ, ਨਾ ਤਾਂ ਕੋਈ ਭਰਿਆ ਹੋਇਆ ਵਧਿਆ ਹੋਇਆ ਕਿਰਾਇਆ ਭਰ ਕੇ ਆਵੇ, ਨਾ ਹੀ ਕੋਈ ਸੈਟਲਮੈਂਟ ਕਰਨ ਜਾਵੇ, ਕਿਉਂਕਿ ਇਹ ਬਹੁਤ ਕੋਸ਼ਿਸ਼ਾਂ ਕਰਨਗੇ। ਜਿਵੇਂ ਮੱਖਣ ਜੀ ਨੇ ਦੱਸਿਆ ਸੀ ਵੀ ਇਹ ਆਪਣੇ ਫੁੱਟ ਵੀ ਪਾਉਣਗੇ, ਬਹੁਤ ਕੁਝ ਕਰਨਗੇ। ਇਸ ਲਈ ਸੁਚੇਤ ਰਹੋ। ਕਿਸੇ ਨੂੰ ਕੋਈ ਨੋਟਿਸ ਆਉਂਦਾ, ਕੋਈ ਗੱਲਬਾਤ ਆਉਂਦੀ ਹੈ ਤਾਂ ਭਾਟੀਆ ਸਾਹਿਬ ਦੇ ਧਿਆਨ ਦੇ ਵਿੱਚ ਜਾਂ ਪੱਚੀ ਮੈਂਬਰੀ ਕਮੇਟੀ ਜਿਹੜੀ ਬਣੀ ਹੈ ਉਹਦੇ ਧਿਆਨ ਵਿੱਚ ਲਿਆਓ ਤਾਂ ਕਿ ਉਸ ਦਾ ਵੀ ਸੋਲੂਸ਼ਨ ਕੱਢਿਆ ਜਾ ਸਕੇ। ਬਾਕੀ ਜਿਵੇਂ ਕੋਈ ਅੱਗੇ ਇਹ ਕਾਰਵਾਈ ਕਰਨਗੇ, ਕੋਈ ਐਮਐਲਏ ਸਾਹਿਬ ਨਾਲ ਮੀਟਿੰਗ ਹੋਊਗੀ ਜਾਂ ਜਿਸ ਤਰ੍ਹਾਂ ਵੀ ਉਹ, ਆਪਾਂ ਚੱਲਾਂਗੇ ਤੇ ਸਮੇਂ ਸਮੇਂ ਸਿਰ ਤੁਹਾਨੂੰ ਦੱਸਦੇ ਰਵਾਂਗੇ। ਔਰ ਦੂਸਰੀ ਬੇਨਤੀ ਇਹ ਹੈ ਵੀ ਜਿਹੜਾ ਜਿੰਨਾ ਚਿਰ ਇਹ ਸੰਘਰਸ਼ ਚੱਲਦਾ, ਖਾਸ ਕਰਕੇ ਜਿਹੜੇ ਆਪਣੇ ਗਰੁੱਪ ਚੱਲ ਰਹੇ ਆ WhatsApp, ਉਹਦੇ ਵਿੱਚ ਫਾਲਤੂ ਮੈਸੇਜ ਨਾ ਪਾਓ, ਕਿਉਂਕਿ ਜ਼ਰੂਰੀ ਮੈਸੇਜ ਇਗਨੋਰ ਹੋ ਜਾਂਦਾ, ਦੇਖਿਆ ਨਹੀਂ ਜਾ ਰਿਹਾ। ਸੋ ਇਹਨਾਂ ਗੱਲਾਂ ਤੇ ਹੀ ਮੈਂ ਵਿਚਾਰ ਆਪਦੇ ਪੇਸ਼ ਕਰਿਆ। ਜੋ ਵੀ ਅੱਗੇ ਦੀ ਕਾਰਵਾਈ ਉਹ, ਅੱਗੇ ਦਾ ਸੰਘਰਸ਼ ਹੋਊ, ਜਿਵੇਂ ਸਾਰੇ ਵੀਰ ਕਹਿਣਗੇ ਉਵੇਂ ਅਸੀਂ ਕਰਾਂਗੇ।
ਵਪਾਰੀ ਏਕਤਾ ਜਿੰਦਾਬਾਦ,
ਵਧਿਆ ਕਿਰਾਇਆ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਧੰਨਵਾਦ ਜੀ ਕਰਕਰਾ ਸਾਹਿਬ। ਤੇ ਹੁਣ ਜੇ ਕੋਈ ਹੋਰ ਵਿਚਾਰ ਰੱਖਣਾ ਚਾਹੁੰਦਾ, ਬਾਕੀ ਸਾਡੇ ਅਹ, ਇੱਕੀ ਮੈਂਬਰੀ ਦੇ ਵਿੱਚੋਂ ਸੈਕਟਰੀ ਸਾਹਿਬ ਸਾਡੇ ਇੰਦਰਪਾਲ ਜੀ, ਉਹਨੂੰ ਬੇਨਤੀ ਕਰਦੇ ਹਾਂ ਕਿ ਆਪਦਾ ਪੰਜ ਮਿੰਟ ਦੋ ਮਿੰਟ ਉਹ ਵੀ ਆਪਦੇ ਵਿਚਾਰ ਰੱਖਣ। ਫਿਰ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਹੀ ਇੱਧਰ ਦੀ ਜਾਂਦੇ ਹੋਏ ਸਾਰੇ ਬਾਜ਼ਾਰ ਵਿੱਚ ਦੀ ਲੰਘਦੇ ਹੋਏ, ਇੱਧਰੋਂ ਮਗਰੋਂ ਸਾਰੇ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ, ਇੱਧਰੋਂ ਦੋਨੇ ਤਿੰਨੇ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਵਾਪਸ ਇੱਥੇ ਆ ਕੇ ਕਮੇਟੀ ਦਫ਼ਤਰ ਦੇ ਵਿੱਚ ਜਾਣਾ ਹੈ। ਆਪਾਂ ਸਾਰਿਆਂ ਨੇ ਨਾਲ ਜਾਣਾ, ਗਲਤ ਨਾਰਾ ਨਹੀਂ ਲਾਉਣਾ। ਸੋ ਇੰਦਰਪਾਲ ਜੀ।
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਪਾਰੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਧੇ ਹੋਏ ਕਿਰਾਏ ਵਾਪਸ ਲਓ, ਵਾਪਸ ਲਓ, ਵਾਪਸ ਲਓ। ਵਧੇ ਕਿਰਾਏ ਵਾਪਸ ਲਓ, ਵਾਪਸ ਲਓ, ਵਾਪਸ ਲਓ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਧੇ ਕਿਰਾਏ ਵਾਪਸ ਲਓ, ਵਾਪਸ ਲਓ, ਵਾਪਸ ਲਓ।
ਦੁਕਾਨਦਾਰ ਵੀਰੋ, ਜਿਵੇਂ ਕਿ ਮੈਥੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ ਤੇ ਉਹ ਵਿਚਾਰ ਸਾਰੇ ਯਾਰਾਂ ਦੇ ਸਾਂਝੇ ਇੱਕੋ ਹੀ ਨੇ ਕਿ ਜੋ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਗਿਆ, ਉਹ ਸਿਰਫ ਰਾਮਪੁਰਾ ਫੂਲ ਸ਼ਹਿਰ ਦੇ ਵਿੱਚ ਕੀਤਾ ਗਿਆ। ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕਿਰਾਏ ਵਧੇ ਨਹੀਂ। ਇਹ ਜੇ ਕਿਰਾਏ ਵਧੇ ਨੇ ਤਾਂ ਸਿਰਫ ਰਾਮਪੁਰਾ ਫੂਲ ਮਿਊਨਿਸਪਲ ਕਮੇਟੀ ਨੇ ਵਧਾਏ ਆ, ਹੋਰ ਕਿਤੇ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕੀਤੀ ਗਈ। ਦੂਜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ, ਜਿਹੜੀ ਮਤਲਬ ਆਪਣੇ ਕਿਰਾਏ ਪੈਂਡਿੰਗ ਪਏ ਆ ਕਿਸੇ ਵੀਰ ਦੇ, ਕਿਸੇ ਵਜ੍ਹਾ ਕਰਕੇ ਨਹੀਂ ਭਰ ਸਕਦੇ, ਮੰਦਹਾਲੀ ਕਰਕੇ ਨਹੀਂ ਭਰ ਸਕਦੇ, ਚਾਹੇ ਕਿਸੇ ਨੂੰ ਕੋਈ ਪਰਿਵਾਰਕ ਮਤਲਬ ਉਹਨੂੰ ਪ੍ਰੋਬਲਮ ਹੈਗੀ ਤਾਂ ਨਹੀਂ ਭਰ ਸਕਦੇ, ਜਿਹੜਾ ਉਹਦੇ ਤੇ ਵਿਆਜ ਲੈਤਾ ਜਾਂਦਾ ਅਠਾਰਾਂ ਪਰਸੈਂਟ, ਉਹ ਵੀ ਸਿਰਫ ਰਾਮਪੁਰਾ ਸ਼ਹਿਰ 'ਚ ਲੈਤਾ ਜਾਂਦਾ। ਮੇਰਾ ਵਾਲਾ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਉਹ ਕਿਰਾਏ ਦੇ ਉੱਤੇ ਵਿਆਜ ਨਹੀਂ ਲੈਤਾ ਜਾਂਦਾ, ਬਿਨਾਂ ਵਿਆਜ ਤੋਂ ਕਿਰਾਏ ਭਰਾਏ ਜਾਂਦੇ ਆ। ਤਾਂ ਉਹਨਾਂ ਦਾ ਅਸੀਂ ਪੂਰੀ ਜਿਹੜੇ ਦੁਕਾਨਦਾਰ ਵੀਰ ਆ, ਉਹ ਉਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਐਮ ਸੀ ਸਾਹਿਬ ਨੂੰ ਜੋ ਸਾਡੇ ਅਸੀਂ ਚੁਣ ਕੇ ਭੇਜਿਆ, ਅਸੀਂ ਵੋਟਾਂ ਪਾ ਕੇ ਜਿਹੜੇ ਅਸੀਂ ਆਪਦੇ ਨੁਮਾਇੰਦੇ ਚੁਣੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇੱਕੀ ਦੇ ਇੱਕੀ ਮੈਂਬਰ ਸਾਡੇ ਨਾਲ ਸਹਿਯੋਗ ਕਰਨ, ਇਸ ਕਰਕੇ ਤਾਂ ਕਿ ਮਤਲਬ ਕਿ ਵੀ ਜਿਹੜਾ ਤੁਸੀਂ ਆਪਦਾ ਵੋਟਾਂ ਵੀ ਵੀਰਾਂ ਦੀਆਂ ਲੈ ਕੇ ਤੁਸੀਂ ਅੱਜ ਅਹੁਦਿਆਂ ਤੇ ਬਿਰਾਜਮਾਨ ਹੋਏ ਹੋ, ਉਹਨਾਂ ਦਾ ਤੁਸੀਂ ਮੁੱਲ ਮੋੜ ਸਕੋ ਤੇ ਉਹਨਾਂ ਦੇ ਹੱਕ ਦੇ ਵਿੱਚ ਖੜ ਸਕੋ। ਕਿਸੇ ਵੀ ਵਜ੍ਹਾ ਕਰਕੇ ਮਤਲਬ ਤੁਸੀਂ ਕਈ ਮਤਲਬ ਕਈ ਐਮਸੀਆਂ ਨੇ ਅਸਮਰਥਾ ਜਤਾਈ ਹੈ ਕਿ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਸਾਡੇ ਸਾਈਨ ਕਰਾਏ ਆ ਜਾਂ ਅਸੀਂ ਉਸ ਉਹਦੇ ਸਾਈਨ ਨਹੀਂ ਕੀਤੇ ਅਸੀਂ ਮਤੇ ਦੇ, ਤਾਂ ਉਹਨਾਂ ਨੇ ਵਿਰੋਧ ਕਰਨਾ ਸੀ। ਚਲੋ ਕਿਸੇ ਅਣਜਾਣੇ ਵਿੱਚ ਜਾਂ ਨਹੀਂ ਪਤੇ ਦੇ ਵਿੱਚ ਉਹਨਾਂ ਤੋਂ ਵਿਰੋਧ ਨਹੀਂ ਕੀਤਾ ਗਿਆ, ਤਾਂ ਅਸੀਂ ਅਪੀਲ ਕਰਦੇ ਹਾਂ ਕਿ ਹੁਣ ਸਾਡਾ ਸਾਥ ਦੇ ਕੇ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਨ ਤਾਂ ਕਿ ਜੋ ਇਹ ਨਾਦਰਸ਼ਾਹੀ ਫਰਮਾਨ ਜਾਰੀ ਹੋਇਆ ਉਹਦਾ ਆਪਾਂ ਵਿਰੋਧ ਕਰਕੇ ਉਹਨੂੰ ਆਪਾਂ ਵਾਪਸ ਦਵਾ ਸਕੀਏ। ਇੱਕ ਵਾਰ ਫੇਰ ਮੈਂ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਰੇ ਆਪਾਂ ਇਕੱਠੇ ਹੋ ਕੇ, ਜੇ ਇਕਜੁੱਟ ਹੋ ਕੇ ਇਹ ਲੜਾਈ ਲੜਾਂਗੇ ਤਾਂ ਆਪਾਂ ਜ਼ਰੂਰ ਜਿੱਤ ਪ੍ਰਾਪਤ ਕਰਾਂਗੇ। ਐਸੀ ਕੋਈ ਗੱਲ ਨਹੀਂ ਹੈ ਕਿ ਆਪਾਂ ਨੂੰ ਮਤਲਬ ਕਿ ਨਾ ਆਪਾਂ ਜਿੱਤ ਪ੍ਰਾਪਤ ਕਰੀਏ। ਜੇ ਆਪਣੀ ਗੱਲਬਾਤ ਦੀ ਸੁਣਵਾਈ ਨਹੀਂ ਹੋ ਰਹੀ, ਚਾਹੇ ਆਪਾਂ ਨੂੰ ਲੱਗਦਾ ਕਿ ਆਪਾਂ ਨੂੰ ਪ੍ਰੋਪਰ ਇਨਸਾਫ ਨਹੀਂ ਮਿਲ ਰਿਹਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਵੀ ਆਪਾਂ ਨੂੰ ਜਾਣਾ ਪੈ ਸਕਦਾ। ਤੇ ਆਪਾਂ ਜਿਹੜੀ ਸਰਕਾਰ ਦਾ ਜਿਹੜਾ ਅੱਜ ਕੱਲ੍ਹ ਕੇਜਰੀਵਾਲ ਸਾਹਿਬ ਨੂੰ ਰਾਤ ਮੈਂ ਸੁਣ ਰਿਹਾ ਸੀ, ਉਹਨਾਂ ਨੇ ਕਿਹਾ ਵੀ ਅਸੀਂ ਵਪਾਰੀ ਦਾ ਮਤਲਬ ਕਿ ਇੱਕ ਵਰਗ ਬਣਾਵਾਂਗੇ, ਉਹਨਾਂ ਦੇ ਇੱਕ ਟੀਮ ਬਣਾਵਾਂਗੇ, ਬੋਰਡ ਬਣਾਇਆ ਜਾਊਗਾ, ਵਪਾਰ ਬੋਰਡ ਬਣਾਇਆ ਜਾਊਗਾ, ਵਪਾਰੀਆਂ ਦਾ ਬੋਰਡ ਬਣਾਇਆ ਜਾਊਗਾ। ਕਿ ਇੱਕ ਪਾਸੇ ਤਾਂ ਉਹ ਜਿਮਨੀ ਚੋਣ ਦੇ ਵਿੱਚ ਵਪਾਰੀ ਬੋਰਡ ਬਣਾਉਣ ਦੀ ਗੱਲ ਕਰਦੇ ਆ, ਇੱਕ ਪਾਸੇ ਸਾਨੂੰ ਇਹ ਧੱਕੇ ਨਾਲ ਮਤਲਬ ਕਿ ਵੀ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇੱਕ ਦੋ ਨਾਅਰੇ ਲਾ ਕੇ ਮਾਈਕ ਮੈਂ ਭਾਟੀਆ ਸਾਹਿਬ ਦੇ ਹਵਾਲੇ ਕਰਦਾ। ਵਪਾਰੀ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਪਾਰੀ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਧੇ ਕਿਰਾਏ ਵਾਪਸ ਲਓ, ਵਾਪਸ ਲਓ, ਵਾਪਸ ਲਓ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਧੇ ਕਿਰਾਏ ਵਾਪਸ ਲਓ, ਵਾਪਸ ਲਓ, ਵਾਪਸ ਲਓ। ਵਪਾਰੀ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਪਾਰੀ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਧੰਨਵਾਦ ਦੋਸਤੋ।